ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਕੀਤੀ ਪੂਰੀ, ਪ੍ਰਭ ਰਵ ਰਹਿਆ ਭਰਪੂਰੀ। ਖੇਮ ਕੁਸ਼ਲ ਭਇਆ ਇਸ਼ਨਾਨਾ, ਪਾਰ ਬ੍ਰਹਮ ਵਿਟੋਂ ਕੁਰਬਾਨਾ। ਗੁਰ ਕੇ ਚਰਨ ਕਮਲ ਰਿਦ ਧਾਰੀ, ਬਿਗਨ ਲਾਗੈ ਤਿਲ ਕਾ ਕੋਈ। ਕਾਰਜ ਸਗਲ ਸਵਾਰੇ ਰਾਮ, ਮਿਲ ਸਾਧੂ ਦੁਰਮਤ ਖੋਏ, ਪਤਿਤ ਪੁਨੀਤ ਸਭ ਹੋਏ। ਰਾਮਦਾਸ ਸਰੋਵਰ ਨਾਤੇ, ਸਭ ਲਾਥੇ ਪਾਪ ਕਮਾਤੇ। ਗੁਣ ਗੋਬਿੰਦ ਨਿਤ ਗਾਈਐ, ਸਾਧ ਸੰਗ ਮਿਲ ਧਿਆਈਐ। ਮਨ ਵਾਂਛਿਤ ਫਲ ਪਾਈ, ਗੁਰ ਪੂਰਾ ਹਿਰਦੈ ਧਿਆਈ। ਗੁਰੂ ਗੋਪਾਲ ਆਨੰਦਾ, ਜਪ ਜਪ ਜੀਵੈ ਪਰਮਾਨੰਦਾ। ਜਨ ਨਾਨਕ ਨਾਮ ਧਿਆਇਆ, ਪ੍ਰਭ ਆਪਣਾ ਬਿਰਦ ਰਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਹੈ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ। ਅੰਮ੍ਰਿਤ ਵੇਲੇ ਸਤਿਗੁਰੂ ਜੀ ਨੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ। ਅੱਜ ਦਾ ਜੋ ਸਤਿਗੁਰਾਂ ਦਾ ਫਰਮਾਨ ਹੈ, ਇਹ ਸੋਰਠ ਰਾਗ ਦਾ ਸ਼ਬਦ ਹੈ ਤੇ ਪੰਜਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ, ਉਹਨਾਂ ਦੀ ਰਚਨਾ ਚੋਂ ਉਚਾਰਨ ਹੋਇਆ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਕੀਤੀ ਪੂਰੀ, ਪ੍ਰਭ ਰਵ ਰਹਿਆ ਭਰਪੂਰੀ। ਕਹਿੰਦੇ ਪੂਰੇ ਗੁਰੂ ਨੇ ਕਿਰਪਾ ਕਰਤੀ। ਅਧੂਰਾ ਗੁਰੂ ਸੰਪੂਰਨਤਾ ਨਹੀਂ ਬਖਸ਼ ਸਕਦਾ, ਪੂਰਾ ਗੁਰੂ ਹੀ ਪੂਰੀ ਕਰ ਸਕਦਾ ਹੈ। ਤੇ ਫਿਰ ਹੁਣ ਜਿਹੜੇ ਪਾਸੇ ਨਿਗਾਹ ਮਾਰਦੇ ਆ ਨਾ, ਘਟ ਘਟ ਦੇ ਅੰਦਰ ਵਸਦਾ ਪ੍ਰਭੂ ਨਜ਼ਰ ਆਉਣ ਲੱਗ ਪਿਆ। ਖੇਮ ਕੁਸ਼ਲ ਭਇਆ ਇਸ਼ਨਾਨਾ। ਹੁਣ ਇਸ ਮਨ ਨੂੰ ਉਹਦੀ ਬਖਸ਼ਿਸ਼, ਉਹਦੀ ਬੰਦਗੀ ਦੇ ਉਸ ਮਹਾਨ ਸਰੋਵਰ ਦੇ ਵਿੱਚ ਨਾਮ ਜਲ ਨਾਲ ਜਦੋਂ ਇਸ਼ਨਾਨ ਕਰਾਇਆ ਨਾ, ਪਾਰ ਬ੍ਰਹਮ ਵਿਟਹੁ ਕੁਰਬਾਨਾ, ਹੁਣ ਕਿਰਪਾ ਹੋ ਗਈ ਤੇ ਮੇਰਾ ਮਨ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਕੁਰਬਾਨ ਜਾਂਦਾ ਹੈ। ਮੈਂ ਕੁਰਬਾਨ ਉਸ ਬ੍ਰਹਮ ਤੋਂ ਜਿਹਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਗੁਰ ਕੇ ਚਰਨ ਕਮਲ ਹਿਰਦ ਧਾਰੇ, ਗੁਰੂ ਦੇ ਕਮਲ ਵਰਗੇ ਚਰਨ, ਗੁਰੂ ਕੇ ਉਪਦੇਸ਼ ਰੂਪੀ ਚਰਨ ਹਿਰਦੇ ਵਿੱਚ ਜਦੋਂ ਵਸਾਏ ਨਾ, ਬਿਗਨ ਨਾ ਲਾਗੈ ਤਿਲ ਕਾ ਕੋਈ, ਕਾਰਜ ਸਗਲ ਸਵਾਰੇ। ਤੇ ਗੁਰੂ ਨੇ ਕਿਰਪਾ ਕਰ ਦਿੱਤੀ, ਸਾਰੇ ਵਿਘਨਾਂ ਦਾ ਨਾਸ ਹੋ ਗਿਆ, ਇੱਕ ਤਿਲ ਜਿੰਨਾ ਵੀ ਵਿਘਨ ਨਹੀਂ ਲੱਗਦਾ ਕਿਸੇ ਕੰਮ ਦੇ ਵਿੱਚ। ਤੇ ਸਤਿਗੁਰੂ ਜੀ ਕਹਿੰਦੇ ਸਾਰੇ ਕਾਰਜ ਉਹ ਸੇਵਕ ਦੇ ਗੁਰੂ ਰਾਸ ਕਰਦਾ। ਹੁਣ ਮੇਰੇ ਸਾਰੇ ਕਾਰਜ ਉਸ ਪਰਮੇਸ਼ਰ ਨੇ ਸਵਾਰ ਦਿੱਤੇ। ਰਹਾਉ ਮਿਲ ਸਾਧੂ ਦੁਰਮਤ ਖੋਏ। ਸਤਿਗੁਰੂ ਜੀ ਕਹਿੰਦੇ ਪੂਰਨ ਗੁਰੂ ਨੂੰ ਮਿਲ ਕੇ ਨਾ ਖੋਟੀ ਮੱਤ ਦਾ ਨਾਸ ਹੋ ਗਿਆ। ਪਤਿਤ ਪੁਨੀਤ ਸਭ ਹੋਏ, ਹੁਣ ਪਾਪੀਆਂ ਤੋਂ ਸਾਰੇ ਪਵਿੱਤਰ ਹੋ ਗਏ, ਐਸੀ ਕਿਰਪਾ ਹੋ ਗਈ। ਪੂਰੇ ਗੁਰੂ ਨੇ ਕਿਰਪਾ ਕਰ ਦਿੱਤੀ। ਅਸੀਂ ਪਾਪੀ ਸੀ ਤੇ ਸਾਨੂੰ ਉਹਨੇ ਪਵਿੱਤਰ ਕਰਨ ਦਾ ਢੰਗ ਦੱਸ ਦਿੱਤਾ, ਪਰਮੇਸ਼ਰ ਨਾਲ ਮਿਲਾ ਦਿੱਤਾ। ਰਾਮਦਾਸ ਸਰੋਵਰ ਨਾਤੇ, ਰਾਮ ਦੇ ਦਾਸਾਂ ਦੇ ਸਤਸੰਗਤ ਰੂਪੀ ਸਰੋਵਰ ਨਾਮ ਰੂਪੀ ਜਲ ਨਾਲ ਇਸ਼ਨਾਨ ਕਰਨ ਦੇ ਨਾਲ ਸਭ ਲਾਥੇ ਪਾਪ ਕਮਾਤੇ, ਸਾਰੇ ਪਾਪ ਦੀ ਪਾਪ ਵਿਕਾਰਾਂ ਦੀ ਜਿਹੜੀ ਮੈਲ ਲੱਗੀ ਸੀ ਨਾ ਅੰਦਰ ਮਨ ਨੂੰ, ਉਹ ਸਾਰੀ ਲੱਥ ਗਈ। ਗੁਣ ਗੋਬਿੰਦ ਨਿਤ ਗਾਈਐ। ਸਤਿਗੁਰੂ ਜੀ ਕਹਿੰਦੇ ਆਓ ਭਾਈ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰੀਏ। ਗੋਬਿੰਦ, ਗੋ ਹੁੰਦਾ ਧਰਤੀ ਤੇ ਬਿੰਦ ਹੁੰਦਾ ਹੁੰਦਾ ਪਾਲਣ ਵਾਲਾ, ਜਿਹੜਾ ਸਾਰਾ ਪ੍ਰਿਥਵੀ ਨੂੰ ਪਾਲਣ ਵਾਲਾ ਨਾ, ਉਸ ਪਰਮੇਸ਼ਰ ਦੇ ਗੁਣ ਗਾਈਏ। ਸਾਧ ਸੰਗ ਮਿਲ ਧਿਆਈਐ, ਸਾਧ ਸੰਗਤ ਦੇ ਵਿੱਚ ਮਿਲ ਕੇ ਪਰਮੇਸ਼ਰ ਦੀ ਬੰਦਗੀ ਕਰਨ ਵਾਲਿਆਂ ਦੇ ਵਿੱਚ ਬੈਠ ਕੇ ਉਸ ਪਰਮੇਸ਼ਰ ਨੂੰ ਧਿਆਉਣਾ ਕਰੀਏ, ਉਹਦੇ ਗੁਣ ਗਾਇਨ ਕਰੀਏ। ਮਨ ਵਾਂਛਿਤ ਫਲ ਪਾਏ। ਸਤਿਗੁਰੂ ਜੀ ਕਹਿੰਦੇ ਮਨ ਇੱਛਤ ਫਲ ਪ੍ਰਾਪਤ ਹੁੰਦੀ ਹੈ ਇਸ ਤਰ੍ਹਾਂ ਕਰਨ ਦੇ ਨਾਲ। ਗੁਰ ਪੂਰਾ ਹਿਰਦੇ ਧਿਆਏ, ਪੂਰਾ ਗੁਰੂ ਜਦੋਂ ਹਿਰਦੇ ਵਿੱਚ ਵਸਾ ਲਿਆ ਨਾ ਪੂਰੇ ਗੁਰੂ ਨੂੰ, ਉਹਦੀ ਯਾਦ ਹਿਰਦੇ ਵਿੱਚ ਵਸ ਗਈ ਤੇ ਮਨ ਵਚਨ ਫਲ ਮਿਲ ਗਏ। ਗੁਰ ਗੋਪਾਲ ਆਨੰਦਾ, ਗੁਰ ਗੋਪਾਲ, ਗੋ ਧਰਤੀ ਹੈ ਤੇ ਪਾਲ ਹੈ ਪਾਲਣ ਵਾਲਾ, ਉਹ ਪੂਰਾ ਗੁਰੂ ਆਤਮਿਕ ਆਨੰਦ ਦੀ ਦਾਤ ਦਾ ਭੰਡਾਰਾ ਹੈ, ਉਥੋਂ ਆਤਮਿਕ ਆਨੰਦ ਮਿਲਦਾ ਹੈ। ਜਪ ਜਪ ਜੀਵੈ ਪਰਮਾਨੰਦਾ, ਤੇ ਪਰਮੇਸ਼ਰ ਪਰਮਾਨੰਦ ਪਰਮੇਸ਼ਰ ਨੂੰ ਜਪ ਜਪ ਕੇ ਨਾ ਆਤਮਿਕ ਆਨੰਦ ਮਿਲਦਾ ਹੈ। ਜਨ ਨਾਨਕ ਨਾਮ ਧਿਆਇਆ, ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਪਰਮੇਸ਼ਰ ਦੀ ਬੰਦਗੀ ਕੀਤੀ ਹੈ ਨਾ, ਪ੍ਰਭ ਆਪਣਾ ਬਿਰਦ ਰਖਾਇਆ। ਤੇ ਪ੍ਰਭੂ ਦਾ ਸੁਭਾਅ ਹੈ ਮੁੱਢ ਕਦੀਮਾਂ ਦਾ, ਬਿਰਦ ਹੁੰਦਾ ਫਰਜ਼, ਉਹ ਆਪਣਾ ਫਰਜ਼ ਸਮਝਦਾ ਹੈ, ਆਪਣੇ ਫਰਜ਼ ਅਨੁਸਾਰ ਆਪਣੇ ਸੇਵਕਾਂ ਦੀ ਰੱਖਿਆ ਕਰਦਾ ਹੈ। ਪ੍ਰਭ ਆਪਣਾ ਬਿਰਦ ਰਖਾਇਆ, ਆਪਣੇ ਸੇਵਕ ਦੀ ਉਹ ਹਮੇਸ਼ਾ ਲਾਜ ਰੱਖਦਾ ਹੈ। ਸਤਿਗੁਰੂ ਜੀ ਨੇ ਕਿਰਪਾ ਕਰਕੇ ਨਾ ਅੱਜ ਦੇ ਉਪਦੇਸ਼ ਵਿੱਚ ਪੂਰੇ ਗੁਰੂ ਦੇ ਲੜ ਲੱਗਣ ਦੀ ਗੱਲ ਕਹੀ ਹੈ। ਇੱਕ ਵਾਰ ਕੋਈ ਦੁਕਾਨਦਾਰ ਦੁਕਾਨ ਤੇ ਬੈਠਾ ਹੈ ਤੇ ਉਹਨੂੰ ਕੋਈ ਅਚਾਨਕ ਕੰਮ ਪੈ ਗਿਆ। ਹੁਣ ਦੁਕਾਨਦਾਰ ਨੇ ਸੋਚਿਆ ਵੀ ਦੁਕਾਨ ਕਾਹਨੂੰ ਬੰਦ ਕਰਨੀ ਹੈ, ਤੇ ਚਲੋ ਨਾਲ ਦੇ ਦੁਕਾਨਦਾਰ ਨੂੰ ਕਹਿ ਦਿੰਦੇ ਵੀ ਦਸ ਮਿੰਟ ਤੂੰ ਨਿਗਾਹ ਰੱਖ। ਉਹ ਕਹਿਣ ਲੱਗਾ, ਭਾਈ ਸਾਹਿਬ ਮੈਨੂੰ ਕੰਮ ਪੈ ਗਿਆ ਤੇ ਸ਼ਟਰ ਕਾਹਨੂੰ ਬੰਦ ਕਰਨਾ, ਤੂੰ ਦਸ ਮਿੰਟ ਦੁਕਾਨ ਦੀ ਨਿਗਾਹ ਰੱਖੀ। ਉਹ ਚਲਿਆ ਗਿਆ ਕੰਮ ਤੇ। ਬਾਅਦ ਵਿੱਚ ਦੁਕਾਨਦਾਰ ਜਿਹੜਾ ਦੂਜਾ ਸੀ ਨਾ, ਉਹਦੇ ਮਨ 'ਚ ਬੇਈਮਾਨੀ ਆ ਗਈ। ਉਹਨੇ ਕਿਹਾ ਵੀ ਇੰਨਾ ਸੌਦਾ ਖੁੱਲ੍ਹਾ ਪਿਆ ਹੈ ਤੇ ਕਿਉਂ ਨਾ ਇਹਦੇ ਸੌਦੇ 'ਚੋਂ ਕੁਛ ਨਾ ਕੁਛ ਚੁਰਾ ਲਿਆ ਜਾਵੇ। ਉਹ ਆਪਣੇ ਨੌਕਰ ਨੂੰ ਕਹਿਣ ਲੱਗਾ ਵੀ ਇਉਂ ਕਰ, ਇਹਦੀਆਂ ਆਲੂਆਂ ਦੀਆਂ ਬੋਰੀਆਂ ਪਈਆਂ ਪੰਜ ਸੱਤ, ਇੱਕ ਬੋਰੀ ਚੁੱਕ ਲਿਆ, ਇਹਨੂੰ ਕਿਹੜਾ ਏਡੀ ਛੇਤੀ ਧਿਆਨ ਹੋਣਾ ਇਸ ਗੱਲ ਦਾ। ਉਹ ਬੋਰੀ ਚੁੱਕ ਕੇ ਲੈ ਗਿਆ ਤੇ ਜਿਹੜਾ ਦੁਕਾਨਦਾਰ ਕੰਮ ਗਿਆ ਸੀ, ਉਹ ਜਦੋਂ ਵਾਪਸ ਆਇਆ ਨਾ, ਉਹਦਾ ਪਹਿਲਾਂ ਧਿਆਨ ਹੀ ਕੋਈ ਉਧਰ ਗਿਆ, ਕਹਿਣ ਲੱਗਾ ਵੀ ਇੱਕ ਬੋਰੀ ਘੱਟ ਹੈ। ਉਹ ਗੁਆਂਢੀ ਨੂੰ ਪੁੱਛਣ ਲੱਗਾ ਵੀ ਕੋਈ ਬੰਦਾ ਬਾਅਦ ਵਿੱਚ ਆਲੂ ਲੈਣ ਤਾਂ ਨਹੀਂ ਆਇਆ ਸੀ, ਇੱਕ ਬੋਰੀ ਘੱਟ ਹੈ। ਕਹਿਣ ਲੱਗਾ ਨਹੀਂ, ਮੈਨੂੰ ਨਹੀਂ ਪਤਾ। ਉਹ ਕਹਿਣ ਲੱਗਾ ਭਾਈ ਸਾਹਿਬ ਫਿਰ ਇੱਕ ਬੋਰੀ ਘੱਟ ਹੈ, ਕਿੱਧਰ ਗਈ, ਜੇ ਕੋਈ ਨਹੀਂ ਲੈ ਕੇ ਗਿਆ? ਕਹਿਣ ਲੱਗਾ ਜੀ ਮੈਨੂੰ ਨਹੀਂ ਪਤਾ ਇਸ ਗੱਲ ਦਾ। ਉਹਨੇ ਉਹਦੇ ਨੌਕਰ ਨੂੰ ਬੁਲਾਇਆ ਕੋਲੇ, ਨੌਕਰ ਨੂੰ ਬੁਲਾ ਕੇ ਪੈਸੇ ਦਿੱਤੇ ਕੁਛ, ਕਹਿਣ ਲੱਗਾ ਵੀ ਸੱਚੋ ਸੱਚ ਦੱਸੀ, ਤੇਰੇ ਸਰਦਾਰ ਨੇ ਬੋਰੀ ਚੋਰੀ ਕੀਤੀ ਹੈ? ਉਹ ਕਹਿਣ ਲੱਗਾ ਹਾਂ ਜੀ, ਮੇਰੇ ਕੋ ਬੋਲਾ ਥਾ ਕਿ ਬੋਰੀ ਉਠਾ ਲੈ। ਉਹਨੇ ਜਾ ਕੇ ਬੰਦੇ ਇਕੱਠੇ ਕੀਤੇ, ਆਪਸ 'ਚ ਜਿੱਦ ਜਦਾਈ ਹੋ ਗਈ। ਆਖਰ ਗੱਲ ਜਿਹੜੀ ਸੀ ਨਾ ਪੁਲਿਸ ਥਾਣੇ ਤੱਕ ਪਹੁੰਚ ਗਈ। ਹੁਣ ਜਦੋਂ ਥਾਣੇਦਾਰ ਨੇ ਉਸ ਨੂੰ ਬੁਲਾਇਆ ਤੇ ਥਾਣੇਦਾਰ ਕਹਿਣ ਲੱਗਾ ਵੀ ਇਹ ਬੰਦਾ ਚੋਰੀ ਨਹੀਂ ਕਰ ਸਕਦਾ। ਉਹਨੂੰ ਪੁੱਛਿਆ, ਕਹਿਣ ਲੱਗਾ ਤੂੰ ਚੋਰੀ ਤਾਂ ਨਹੀਂ ਕੀਤੀ? ਕਹਿਣ ਲੱਗਾ ਨਹੀਂ ਜੀ। ਥਾਣੇਦਾਰ ਕਹਿੰਦਾ ਵੀ ਇਹ ਚੋਰੀ ਨਹੀਂ ਕਰ ਸਕਦਾ, ਤੁਸੀਂ ਝੂਠ ਮਾਰਦੇ ਹੋ ਤੇ ਝੂਠਾ ਨਾਂ ਲੈਂਦੇ। ਹੁਣ ਸਾਰੇ ਬੰਦੇ ਜਿਹੜੇ ਇਕੱਠੇ ਹੋਏ ਸੀ ਉਹ ਕਹਿੰਦੇ ਜੀ ਸਾਡੇ ਸਾਹਮਣੇ ਆਹ ਨੌਕਰ ਮੰਨਿਆ ਵੀ ਇਹ ਚੋਰੀ ਇਸ ਨੇ ਕਰਾਈ ਹੈ ਤੇ ਨੌਕਰ ਦੇ ਰਾਹੀਂ ਚੋਰੀ ਕਰਾਈ ਇਹਨੇ। ਉਹ ਕਹਿਣ ਲੱਗਾ ਵੀ ਮੈਂ ਨਹੀਂ ਮੰਨਦਾ ਇਸ, ਇਹ ਬੰਦਾ ਚੋਰੀ ਨਹੀਂ, ਚੋਰ ਨਹੀਂ, ਤੁਸੀਂ ਇਹਦਾ ਝੂਠਾ ਨਾਂ ਲੈਂਦੇ। ਉਹ ਕਹਿਣ ਲੱਗੇ ਵੀ ਤੁਸੀਂ ਕਿਉਂ ਨਹੀਂ ਮੰਨਦੇ? ਕਹਿਣ ਲੱਗਾ ਮੰਨਿਆ ਨਹੀਂ ਜਾ ਸਕਦਾ, ਇਹੋ ਜਿਹੀ ਗੱਲ ਹੈ ਜਿਹੜੀ ਮੰਨੀ ਨਹੀਂ ਜਾ ਸਕਦੀ। ਕਹਿਣ ਲੱਗੇ ਜੀ ਦੱਸੋ। ਕਹਿਣ ਲੱਗਾ ਕੁਛ ਦਿਨ ਪਹਿਲਾਂ ਇਹ ਬੰਦਾ ਕਿਤੇ ਜਾ ਰਿਹਾ ਸੀ ਰਸਤੇ ਤੋਂ ਤੇ ਇਹਨੂੰ ਸਿਉਣਾ ਲੱਭਿਆ, ਕਾਫੀ ਗਹਿਣੇ ਸੀ, ਤੇ ਉਹ ਗਹਿਣੇ ਇਹ ਥਾਣੇ 'ਚ ਲੈ ਆਇਆ ਤੇ ਉੱਥੇ ਉਹਨਾਂ ਬੰਦਿਆਂ ਨੂੰ ਬੁਲਾ ਕੇ ਵਾਪਸ ਕਰਤੇ। ਜਿਹੜਾ ਬੰਦਾ ਸਿਉਣਾ ਵਾਪਸ ਕਰ ਸਕਦਾ ਹੈ, ਉਹ ਆਲੂ ਕਿਵੇਂ ਚੁਰਾ ਸਕਦਾ ਹੈ? ਉਹ ਕਹਿਣ ਲੱਗੇ ਜੀ ਉਹਦੇ ਨੌਕਰ ਨੂੰ ਪੁੱਛੋ। ਜਦੋਂ ਪੁਲਿਸ ਵਾਲਿਆਂ ਨੇ ਦਬਕਾ ਮਾਰਿਆ, ਨੌਕਰ ਮੰਨ ਗਿਆ। ਕਹਿਣ ਲੱਗਾ ਜੀ ਮੇਰੇ ਤੋਂ ਸਰਦਾਰ ਜੀ ਨੇ ਬੋਰੀ ਚੁਕਵਾ ਕੇ ਰੱਖੀ ਹੈ। ਉਹ ਥਾਣੇਦਾਰ ਕਹਿਣ ਲੱਗਾ ਜੀ ਭਾਈ ਸਾਹਿਬ, ਉਹਦੇ ਤੁਸੀਂ ਸਿਉਣਾ ਮਿਲਿਆ ਸੀ, ਉਹ ਵਾਪਸ ਕਰ ਗਏ, ਤੁਸੀਂ ਮੇਰੇ ਸਾਹਮਣੇ ਦਸ ਬੰਦੇ ਬੁਲਾ ਕੇ ਉਹ ਮਾਲਕ ਨੂੰ, ਸਿਉਣੇ ਵਾਲੇ ਨੂੰ ਬੁਲਾ ਕੇ ਉਹਨੂੰ ਸਿਉਣਾ ਵਾਪਸ ਕੀਤਾ, ਤੇ ਅੱਜ ਤੂੰ ਆਲੂਆਂ ਦੀ ਬੋਰੀ ਚੋਰੀ ਕਰ ਲਿਆ। ਕਹਿਣ ਲੱਗਾ ਜੀ ਹਾਂ, ਅੱਜ ਮੈਂ ਚੋਰੀ ਕੀਤੀ ਹੈ, ਮੇਰਾ ਮਨ ਬੇਈਮਾਨ ਹੋ ਗਿਆ। ਕਹਿਣ ਲੱਗਾ ਫਿਰ ਉਹਦੇ ਸਿਉਣੇ ਨੂੰ ਦੇਖ ਕੇ ਤੇਰਾ ਮਨ ਕਿਉਂ ਨਹੀਂ ਬੇਈਮਾਨ ਹੋਇਆ? ਕਹਿਣ ਲੱਗਿਆ ਉਹਦੇ ਸਾਹਿਬ ਬਹਾਦਰ ਮੈਂ ਗੁਰਦੁਆਰਾ ਸਾਹਿਬ ਤੋਂ ਆ ਰਿਹਾ ਸੀ ਤੇ ਮੇਰੇ ਮਨ ਦੇ ਵਿੱਚ ਨਾ ਐਸਾ ਦਇਆ ਆਈ ਸੀ ਕਿ ਇਹ ਜਿਹਦਾ ਸਿਉਣਾ ਹੋ ਸਕਦਾ ਉਹਦੀ ਬੱਚੀ ਦਾ ਵਿਆਹ ਹੋਵੇ, ਵਿਚਾਰਾ ਉਹ ਕਿਤੇ ਦੁਖੀ ਹੁੰਦਾ ਹੋਵੇ, ਪਤਾ ਨਹੀਂ ਕਿਵੇਂ ਕਿਸ ਤੋਂ ਕਰਜ਼ਾ ਚੁੱਕ ਕੇ ਉਹਨੇ ਟੂਮਾਂ ਬਣਾਈਆਂ ਤੇ ਉਹਨੂੰ ਪਹੁੰਚਾਈਆਂ ਜਾਣ। ਕਹਿਣ ਲੱਗਾ ਅੱਜ ਮੇਰਾ ਮਨ ਇੰਨਾ ਬੇਈਮਾਨ ਹੋ ਗਿਆ। ਉਹ ਕਹਿਣ ਲੱਗਾ ਵੀ ਜੋ ਕੁਛ ਵੀ ਇਹ ਤਾਂ ਹੁਣ ਗਿਆ ਹੋਇਆ, ਜਿਹੜੀ ਚੀਜ਼ ਹੱਥ ਰੱਖਦੇ ਉਹ ਚੋਰੀ ਕਰ ਲਓ। ਉਹਦੇ ਮੇਰਾ ਮਨ ਦਇਆਵਾਨ ਸੀ, ਅੱਜ ਮੇਰਾ ਮਨ ਬੇਈਮਾਨ ਹੋ ਗਿਆ। ਸਤਿਗੁਰੂ ਜੀ ਕਹਿੰਦੇ ਭਾਈ ਇਸ ਮਨ ਨੂੰ ਸਮਝਾ, ਇਸ ਮਨ ਨੂੰ ਕੰਟਰੋਲ ਵਿੱਚ ਰੱਖ। ਜੇ ਕਿਤੇ ਦਇਆ ਵਾਲੇ ਪਾਸੇ ਜਾਂਦਾ ਹੈ ਤੇ ਠੀਕ ਹੈ, ਜੇ ਕਿਤੇ ਬੇਈਮਾਨੀ ਵਾਲੇ ਪਾਸੇ ਜਾਂਦਾ ਤੈਨੂੰ ਰੋਕਣਾ ਹੈ। ਅਸੀਂ ਘਰ 'ਚ ਕੂਕਰ ਰੱਖਿਆ ਹੁੰਦਾ ਨਾ, ਤੇ ਜੇ ਕੁੱਤਾ ਰਸੋਈ 'ਚ ਵੜੇ ਆਪਾਂ ਉਹਨੂੰ ਝਿੜਕਦੇ ਹਾਂ, ਜੇ ਕੁੱਤਾ ਭਾਂਡੇ ਵਿੱਚ ਮੂੰਹ ਪਾਵੇ ਆਪਾਂ ਉਹਨੂੰ ਰੋਕਦੇ ਹਾਂ, ਜੇ ਕੁੱਤਾ ਕਿਸੇ ਦੇ ਮਗਰ ਪੈਂਦਾ ਵੱਢਦਾ ਹੈ ਤਾਂ ਵੀ ਆਪਾਂ ਉਹਨੂੰ ਰੋਕਦੇ ਹਾਂ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਮਨ ਨੂੰ ਨਾ ਕੰਟਰੋਲ ਕਰਕੇ ਰੱਖ, ਤੂੰ ਆਂਢੀਆਂ ਗੁਆਂਢੀਆਂ ਦਾ ਫਿਕਰ ਨਾ ਕਰ ਕੀ ਹੋ ਰਿਹਾ ਹੈ। ਹੁਣ ਤਾਂ ਤੈਨੂੰ ਫਿਕਰ ਨਾ, ਆਹ ਗੁਆਂਢੀ ਕੀ ਕਰ ਰਿਹਾ ਹੈ, ਉਹ ਕੀ ਕਰ ਰਿਹਾ ਹੈ, ਕਿਹਦੇ ਕਿਹੋ ਜਿਹੇ ਕੱਪੜੇ ਪਾਏ ਆ, ਕੌਣ ਕੀ ਕਰਦਾ ਹੈ, ਉਹਨਾਂ ਦਾ ਫਿਕਰ ਨਾ ਕਰ। ਤੂੰ ਆਪਣੇ ਮਨ ਨੂੰ ਕੰਟਰੋਲ ਵਿੱਚ ਕਰ, ਆਪਣੇ ਮਨ ਦੇ ਚਾਰ ਚੁਫੇਰੇ ਵਾੜ ਕਰ ਲਾ ਪਰਮੇਸ਼ਰ ਦੀ ਬਖਸ਼ਿਸ਼ ਦੀ। ਇਹਨੂੰ ਰੋਕ ਵੀ ਬੁਰੇ ਕੰਮਾਂ ਵੱਲ ਨਹੀਂ ਜਾਣਾ, ਕਿਉਂਕਿ ਸਿੱਖ ਦੀ ਝੋਲੀ ਵਿੱਚ ਸਤਿਗੁਰੂ ਨੇ ਇੱਕ ਦਾਤ ਪਾਈ ਹੈ।
ਹੁਣ ਦੁਨੀਆ ਦੇ ਵਿੱਚ ਆਪਾਂ ਦੇਖੀਏ ਨਾ, ਤੇ ਬੁਰੇ ਦਾ ਭਲਾ ਬਹੁਤ ਘੱਟ ਕਰਨ ਵਾਲੇ ਹੁੰਦੇ ਨੇ। ਭਲੇ ਦਾ ਭਲਾ ਤਾਂ ਕਰ ਸਕਦੇ ਹੋ ਤੁਸੀਂ, ਪਰ ਬੁਰੇ ਦਾ ਭਲਾ, ਸਤਿਗੁਰੂ ਜੀ ਕਹਿੰਦੇ ਤੂੰ ਬੁਰੇ ਦਾ ਭਲਾ ਕਰ, ਤੇਰੇ ਮਨ ਨੂੰ ਸ਼ਾਂਤੀ ਮਿਲੂਗੀ। ਤੂੰ ਬੁਰੇ ਦਾ ਭਲਾ ਕਰ, ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ, ਪੱਲੇ ਸਭ ਕੁਛ ਪਾਏ। ਹੁਣ ਤੁਸੀਂ ਜਿੱਦਾਂ ਮਰਜ਼ੀ ਭਲੇ ਬਣੇ ਰਹੋ, ਪਰ ਕੋ ਕੋਈ ਨਾ ਕੋਈ ਮਨੁੱਖ ਤੁਹਾਡੀ ਬੁਰਾਈ ਜ਼ਰੂਰ ਸੋਚਦਾ ਹੋਊਗਾ। ਤੁਸੀਂ ਬਿਲਕੁਲ ਭਲੇ ਮਾਨਸ ਹੋ, ਤੁਸੀਂ ਭਲੇ ਕੰਮ ਕਰਦੇ ਹੋ, ਪਰ ਕੋਈ ਨਾ ਕੋਈ ਬੰਦਾ ਜ਼ਰੂਰ ਤੁਹਾਡਾ ਬੁਰਾ ਸੋਚਦਾ ਹੋਊਗਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਤੂੰ ਬੁਰੇ ਦਾ ਭਲਾ ਕਰੇਗਾ ਨਾ, ਤੇ ਪਰਮੇਸ਼ਰ ਦੀ ਤੇਰੇ ਤੇ ਬਖਸ਼ਿਸ਼ ਹੋਣੀ ਹੈ। ਅੱਜ ਤੇ ਅਸੀਂ ਬੁਰੇ ਦਾ ਭਲਾ ਕੀ ਭਲੇ ਦਾ ਭਲਾ ਵੀ ਨਹੀਂ ਸੋਚਦੇ। ਜੇ ਕੋਈ ਭਲਾ ਪੁਰਸ਼ ਹੈ ਨਾ, ਤੇ ਉਹਦਾ ਵੀ ਸੋਚਦੇ ਹਾਂ ਵੀ ਇਹ ਬੰਦਾ ਕਿਵੇਂ ਤੁਰਿਆ ਫਿਰਦਾ ਹੈ, ਆ ਇਹਨੇ ਘਰ ਕਿਵੇਂ ਪਾ ਲਿਆ, ਇਹਦਾ ਮੁੰਡਾ ਕਿਵੇਂ ਵਿਆਹਿਆ ਗਿਆ, ਇਹਦੇ ਕੋਲੇ ਆਹ ਸਭ ਕੁਛ ਕਿੱਥੋਂ ਆ ਗਿਆ। ਅਸੀਂ ਭਾਵੇਂ ਉਹਨੇ ਕਰਜ਼ਾ ਚੁੱਕ ਕੇ ਘਰ ਪਾਇਆ, ਪਰ ਅਸੀਂ ਸੋਚਦੇ ਰਹਿੰਦੇ ਹਾਂ ਵੀ ਦੋ ਨੰਬਰ ਦਾ ਪੈਸਾ ਹੋਊ ਇਹਦੇ ਕੋਲ, ਇਹਨੇ ਕਿਸੇ ਨਾਲ ਠੱਗੀ ਮਾਰੀ ਹੋਊ। ਅਸੀਂ ਉਹ ਭਲੇ ਦੇ ਬੰਦੇ ਦਾ ਵੀ ਬਿਨਾਂ ਕਿਸੇ ਉਹਦੇ 'ਚ ਸਾਨੂੰ ਮਿਲਣਾ ਕੁਛ ਨਹੀਂ, ਬਿਨਾਂ ਕਿਸੇ ਲੋਭ ਲਾਲਚ ਦੇ ਉਹਦਾ ਫਿਰ ਬੁਰਾ ਸੋਚੀ ਜਾਂਦੇ ਹਾਂ। ਤੇ ਬੁਰੇ ਦਾ ਬੁਰਾ ਭਲਾ ਸੋਚਣਾ ਤਾਂ ਬਹੁਤ ਦੂਰ ਦੀ ਗੱਲ ਹੈ। ਕਦੇ ਸਾਡੇ ਮਨ ਵਿੱਚ ਇਹ ਗੱਲ ਆ ਹੀ ਨਹੀਂ ਸਕਦੀ ਵੀ ਅਸੀਂ ਕਿਸੇ ਬੁਰੇ ਮਨੁੱਖ ਦਾ ਵੀ ਭਲਾ ਮੰਗ ਲਾਂਗੇ। ਪਰ ਸਤਿਗੁਰੂ ਜੀ ਨੇ ਸਿੱਖ ਨੂੰ ਕਿਹਾ, ਤੂੰ ਅਰਦਾਸ ਵਿੱਚ ਕੁਛ ਵੀ ਮੰਗ, ਤੂੰ ਅਰਦਾਸ ਕਰ, ਕੁਛ ਵੀ ਮੰਗ, ਤੈਨੂੰ ਸਭ ਕੁਛ ਮਿਲੂਗਾ। ਪਰ ਇੱਕ ਗੱਲ ਚੇਤੇ ਰੱਖੀ, ਸਰਬੱਤ ਦਾ ਭਲਾ ਮੰਗਣਾ, ਚਾਹੇ ਉਹਦੇ 'ਚ ਬੁਰਾ ਹੋਵੇ ਤੇ ਭਾਵੇਂ ਕੋਈ ਭਲਾ ਹੋਵੇ, ਸਾਰਿਆਂ ਦਾ ਭਲਾ ਮੰਗਣਾ, ਸਾਰਿਆਂ ਦਾ ਭਲਾ ਮੰਗੀ। ਸਿੱਖ ਦੀ ਝੋਲੀ ਵਿੱਚ ਨਾ ਇਹ ਦਾਤ ਪਾ ਦਿੱਤੀ। ਕਹਿੰਦੇ ਜਦੋਂ ਤੂੰ ਸਾਰੀ ਅਰਦਾਸ ਕਰ ਦੇਵੇਂ ਨਾ, ਸ਼ਹੀਦਾਂ ਸਿੰਘਾਂ ਨੂੰ ਯਾਦ ਕਰ ਲੈ, ਗੁਰੂਆਂ ਨੂੰ ਯਾਦ ਕਰ ਲੈ, ਤੂੰ ਗੁਰਧਾਮਾਂ ਨੂੰ ਯਾਦ ਕਰ ਲਵੇਂ, ਜਦੋਂ ਸਭ ਕੁਝ ਯਾਦ ਕਰਨ ਤੋਂ ਬਾਅਦ ਨਾ ਇੱਕ ਗੱਲ ਜ਼ਰੂਰ ਕਹਿ ਦੀਂ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਕਿ ਪਾਤਸ਼ਾਹ ਕਿਰਪਾ ਕਰੋ, ਤੇਰੇ ਹੁਕਮ ਦੇ ਅੰਦਰ, ਤੇਰੀ ਰਜ਼ਾ ਦੇ ਅੰਦਰ ਸਾਰਿਆਂ ਦਾ ਭਲਾ ਹੋਵੇ, ਭਾਵੇਂ ਕੋਈ ਬੁਰਾ ਹੈ ਤੇ ਭਾਵੇਂ ਕੋਈ ਭਲਾ ਹੈ। ਕਿਉਂਕਿ ਜੇ ਕੋਈ ਬੁਰੇ ਕੰਮ ਕਰਦਾ ਨਾ, ਤੇ ਤੂੰ ਔਗਣ ਆਪਣੇ ਤੇ ਨਾ ਲੈ। ਜੇ ਤੂੰ ਉਹਦੀ ਬੁਰਾਈ ਕਰਦਾ, ਉਹਦੀ ਮੈਲ ਤੇਰੀ ਝੋਲੀ ਵਿੱਚ ਪੈਂਦੀ ਹੈ। ਜੇ ਕੋਈ ਮਾੜੇ ਕੰਮ ਕਰਦਾ, ਉਹਨੂੰ ਸਜ਼ਾ ਪਰਮੇਸ਼ਰ ਦੇਵੇਗਾ। ਕੱਲ੍ਹ ਤੁਸੀਂ ਮੋਬਾਈਲਾਂ 'ਤੇ ਇੱਕ ਗੱਲ ਦੇਖੀ ਹੋਣੀ ਹੈ ਇੱਕ ਮੂਵੀ ਆਈ ਸੀ ਪਹਿਲਾਂ, ਤਾਂ ਉਹ ਡਿਲੀਟ ਕਰਤੀ ਸੀ ਕਿਸੇ ਨੇ, ਉਹ ਦੁਬਾਰਾ ਫਿਰ ਉਹਨਾਂ ਨੇ ਪਾਈ ਹੈ। ਦੋ ਪੁਲਿਸ ਵਾਲੇ ਇੱਕ ਬੰਦੇ ਨੂੰ ਕੁੱਟ ਰਹੇ ਨੇ ਤੇ ਕੋਈ ਉਹਦਾ ਉਹਨਾਂ ਦਾ ਵੱਡਾ ਅਫਸਰ ਆ ਗਿਆ ਕੋਲ। ਉਹ ਆ ਕੇ ਕਹਿਣ ਲੱਗਾ ਵੀ ਕਿਉਂ ਮਾਰ ਰਹੇ ਹੋ? ਕਹਿਣ ਲੱਗੇ ਜੀ ਇਹਨੇ ਸਾਡੇ ਗਲ ਪਿਆ, ਸਾਡੀ ਵਰਦੀ ਨੂੰ ਹੱਥ ਪਾਇਆ ਤੇ ਵਰਦੀ ਨੂੰ ਹੱਥ ਪਾਉਣਾ ਗੁਨਾਹ ਹੈ। ਉਹ ਕੋਈ ਤਕੜਾ ਅਫੀਸਰ ਸੀ। ਉਹ ਕਹਿਣ ਲੱਗੇ ਇਹਨੇ ਗੁਨਾਹ ਕੀਤਾ ਨਾ, ਤੇ ਗੁਨਾਹ ਦੀ ਸਜ਼ਾ ਇਹਨੂੰ ਅਦਾਲਤ ਦੇਊਗੀ, ਇਹਨੂੰ ਕੋਰਟ 'ਚ ਲਿਜਾ ਕੇ ਇਹਦੇ ਤੇ ਕੇਸ ਪਾਓ, ਕੋਰਟ 'ਚ ਲੈ ਜਾਓ। ਤੁਸੀਂ ਸਜ਼ਾ ਦੇਣ ਦੇ ਹੱਕਦਾਰ ਨਹੀਂ, ਤੁਸੀਂ ਕਿਉਂ ਕੁੱਟ ਰਹੇ ਹੋ? ਤੁਹਾਡੇ ਕੋਲ ਕੀ ਅਧਿਕਾਰ ਹੈ ਵੀ ਤੁਸੀਂ ਰਸਤੇ ਵਿੱਚ ਬੰਦੇ ਨੂੰ ਕੁੱਟ ਰਹੇ ਹੋ? ਇਹਨੇ ਗੁਨਾਹ ਕੀਤਾ, ਗੁਨਾਹ ਦੀ ਸਜ਼ਾ ਇਹਨੂੰ ਮਿਲ ਜੂਗੀ। ਔਰ ਮੈਨੂੰ ਬਹੁਤ ਵਧੀਆ ਲੱਗੀ ਉਹ ਗੱਲ। ਉਹ ਕਹਿਣ ਲੱਗਾ ਥਾਣੇ ਲੈ ਕੇ ਆਓ, ਇਹਦੇ ਤੇ ਪਰਚਾ ਦਰਜ ਕਰ ਦਿਓ, ਕਾਨੂੰਨ ਕਾਨੂੰਨੀ ਤੌਰ ਤੇ ਜਿਹੜੇ ਜਿਹੜੇ ਇਹਨੇ ਗੁਨਾਹ ਕੀਤੇ ਆ ਉਹਦੀ ਸਜ਼ਾ ਆਪੇ ਭੁਗਤੂਗਾ। ਪਰ ਸਾਡੇ ਕੋਲ ਅਧਿਕਾਰ ਨਹੀਂ ਕਿ ਅਸੀਂ ਉਹਨੂੰ ਕੁੱਟ ਕੇ ਉਹਦੀ ਸਜ਼ਾ ਦੇਈਏ। ਇਸ ਕਰਕੇ ਸਾਡੇ ਕੋਲ ਕੋਈ ਅਧਿਕਾਰ ਨਹੀਂ ਕਿ ਅਸੀਂ ਗੁਆਂਢੀ ਦੇ ਔਗਣਾਂ ਨੂੰ ਚਿਤਾਰੀਏ, ਕਿਉਂ ਸਮਾਂ ਬਰਬਾਦ ਕਰੀਏ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਤੂੰ ਆਪਣੇ ਔਗਣ ਤੇ ਦੂਸਰੇ ਦੇ ਗੁਣ ਦੇਖ, ਤੇਰੇ 'ਚ ਕਿੰਨੇ ਔਗਣ ਹੈ, ਆਪਣੇ ਵੱਲ ਨਿਗਾਹ ਮਾਰ ਤੇ ਦੂਸਰੇ ਦੇ ਵਿੱਚ ਗੁਣ ਕੀ ਹੈ। ਜੇ ਤੂੰ ਦੂਸਰੇ 'ਚ ਔਗਣ ਦੇਖਣ ਲੱਗ ਪਿਆ, ਫਿਰ ਤੈਨੂੰ ਆਪਣੇ ਗੁਣ ਤੇ ਗੁਣ ਵੀ ਨਹੀਂ ਦਿਸਣੇ। ਹੁਣ ਤਾਂ ਅਜੇ ਤੱਕ ਤਾਂ ਤੂੰ ਇਹ ਕਹਿੰਦਾ ਨਾ ਮੇਰੇ 'ਚ ਗੁਣ ਹੈ, ਹੋ ਸਕਦਾ ਤੇਰੇ 'ਚ ਕਿੰਨੇ ਗੁਨਾਹ ਹੋਣ। ਇਸ ਕਰਕੇ ਆਪਣੇ ਔਗਣ ਤੇ ਦੂਸਰੇ ਦੇ ਗੁਣ ਦੇਖ, ਫਿਰ ਜਾ ਕੇ ਤੇਰਾ ਜੀਵਨ ਸਫਲਾ ਹੁੰਦਾ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਕਹਿੰਦੇ ਜਦੋਂ ਪੂਰੇ ਗੁਰੂ ਨੇ ਕਿਰਪਾ ਕਰ ਦਿੱਤੀ ਨਾ, ਐਸੀ ਨਜ਼ਰ ਸਤਿਗੁਰੂ ਜੀ ਬਖਸ਼ ਦੇਣਗੇ ਕਿ ਦੂਜੇ ਸਾਹਮਣੇ ਵਾਲੇ ਦੇ ਵਿੱਚ ਗੁਣ ਹੀ ਦਿਸਣਗੇ। ਗੁਨਾਹ ਜੇ ਕਰਾਂਗੇ ਨਾ, ਕੋਈ ਗੁਆਂਢੀ ਗੁਨਾਹ ਕਰਦਾ, ਉਹਦੀ ਸਜ਼ਾ ਅਕਾਲ ਪੁਰਖ ਵਾਹਿਗੁਰੂ ਦੇਊਗਾ, ਅਸੀਂ ਕੌਣ ਹੈ? ਜੇ ਕੋਈ ਗੁਨਾਹ ਕਰਦਾ ਨਾ, ਅੱਜ ਕੋਈ ਚਿੱਟਾ ਵੇਚ ਰਿਹਾ, ਉਹਨੂੰ ਉਹਦੀ ਸਜ਼ਾ ਉਹਨੂੰ ਜ਼ਰੂਰ ਉਹਦੇ ਜੀਵਨ ਦੇ ਵਿੱਚ ਮਿਲੂਗੀ। ਉਹ ਚੋਰੀ ਕਰਦਾ, ਕਿਸੇ ਨਾਲ ਬੇਈਮਾਨੀ ਕਰਦਾ, ਠੱਗੀ ਕਰਦਾ, ਉਹਦੀ ਸਜ਼ਾ ਪਰਮੇਸ਼ਰ ਦੇਊਗਾ। ਸਾਡੇ ਕੋਲ ਕੋਈ ਅਧਿਕਾਰ ਨਹੀਂ ਕਿ ਅਸੀਂ ਉਹਨੂੰ ਸਜ਼ਾ ਦੇਈਏ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਤੂੰ ਹਮੇਸ਼ਾ ਸਰਬੱਤ ਦਾ ਭਲਾ ਮੰਗਣਾ, ਤੇਰਾ ਕੋਈ ਬੁਰਾ ਵੀ ਕਰ ਜਾਂਦਾ ਹੈ ਫਿਰ ਵੀ ਭਲਾ ਮੰਗਣਾ। ਜਿਸ ਵਕਤ ਸਤਿਗੁਰੂ ਪਾਤਸ਼ਾਹ ਜੀ ਦੇ ਉਹ ਅਨੰਨ ਸਿੱਖ ਜਿਹੜੇ ਕਿ ਕਾਹਨੂੰਵਾਨ ਦੇ ਛੰਬ ਦੇ ਵਿੱਚ ਫੱਟੜ ਹੋ ਗਏ ਸਨ, ਮੈਦਾਨੇ ਜੰਗ ਦੇ ਵਿੱਚ ਲੜ ਕੇ ਫੱਟੜ ਹੋ ਗਏ, ਗ੍ਰਿਫਤਾਰ ਕਰ ਲਏ। ਤੇ ਉਸ ਸਮੇਂ ਵੀ ਜਦੋਂ ਉਹਨਾਂ ਨੇ ਸ਼ਾਮ ਨੂੰ ਰਹਿਰਾਸ ਦਾ ਪਾਠ ਕੀਤਾ ਨਾ, ਤੇ ਉਹਨਾਂ ਨੇ ਅਰਦਾਸ ਕੀਤੀ, ਕਹਿਣ ਲੱਗੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਿਹੜਾ ਸਿਪਾਹੀ ਸਾਹਮਣੇ ਖਲੋਤਾ ਸੀ, ਉਹ ਆਹਲੂਵਾਲੀਆ ਸਾਹਿਬ ਨੂੰ ਕਹਿਣ ਲੱਗਿਆ, ਆਹਲੂਵਾਲੀਆ ਜੀ, ਸਰਬੱਤ ਦਾ ਭਲਾ ਕੀ ਹੁੰਦਾ ਹੈ? ਉਹ ਕਹਿਣ ਲੱਗਾ ਜੀ, ਸਾਰਿਆਂ ਦਾ ਭਲਾ, ਸਾਰੇ ਸੰਸਾਰ ਦਾ ਭਲਾ। ਤੇ ਉਹ ਕਹਿਣ ਲੱਗਾ, ਸੰਸਾਰ 'ਚ ਤੇ ਇਹ ਵੀ ਹੈ ਜਿਨ੍ਹਾਂ ਨੇ ਤੁਹਾਡੇ ਤੇ ਜ਼ੁਲਮ ਕੀਤੇ ਨੇ। ਜਿਹੜੀ ਫੌਜ ਤੁਹਾਡੇ ਤੇ ਚੜ੍ਹ ਕੇ ਆਈ ਹੈ, ਤੁਹਾਡੇ ਬੱਚੇ ਮਾਰਤੇ, ਤੁਹਾਡੇ ਬਜ਼ੁਰਗਾਂ ਨੂੰ ਸ਼ਹੀਦ ਕਰਤਾ, ਤੁਹਾਡੇ ਬੱਚਿਆਂ ਨੂੰ ਸ਼ਹੀਦ ਕਰਤਾ, ਬੀਬੀਆਂ ਨੂੰ ਸ਼ਹੀਦ ਕਰਤਾ, ਤੁਹਾਨੂੰ ਸਜ਼ਾਵਾਂ ਦਿੱਤੀਆਂ ਨੇ, ਉਹ ਜੰਗਲ ਨੂੰ ਅੱਗ ਲਾ ਕੇ ਜਿਉਂਦੇ ਬੰਦਿਆਂ ਨੂੰ ਸਾੜ ਦਿੱਤਾ, ਤੁਸੀਂ ਉਹਨਾਂ ਦਾ ਵੀ ਭਲਾ ਮੰਗਦੇ ਹੋ। ਕਹਿਣ ਲੱਗਾ ਜੀ, ਉਹਦੀ ਸਜ਼ਾ ਜਿਹੜੀ ਪਾਪਾਂ ਦੀ ਹੈ, ਪਰਮੇਸ਼ਰ ਦੇਊਗਾ। ਜੇ ਕਿਸੇ ਨੇ ਗੁਨਾਹ ਕੀਤਾ ਨਾ, ਉਹਦੀ ਸਜ਼ਾ ਪਰਮੇਸ਼ਰ ਦੇਊਗਾ। ਲੇਕਿਨ ਸਾਡੇ ਕੋਲ ਇੱਕੋ ਹੀ ਚੀਜ਼ ਹੈ, ਅਸੀਂ ਤਾਂ ਸਾਰਿਆਂ ਦਾ ਭਲਾ ਮੰਗਣਾ, ਪਰਮੇਸ਼ਰ ਤੂੰ ਕਿਰਪਾ ਕਰਕੇ ਸਾਰਿਆਂ ਦਾ ਭਲਾ ਕਰ। ਆਓ, ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਸਾਨੂੰ ਉਸ ਪੰਥ ਪੰਧ ਦੇ ਰਾਹੀ ਬਣਾਇਆ ਜਿਹੜਾ ਸਰਬੱਤ ਦਾ ਭਲਾ ਮੰਗਣ ਵਾਲਾ ਹੈ, ਤੇ ਅਸੀਂ ਸਾਰਿਆਂ ਦਾ ਭਲਾ ਹੀ ਮੰਗਣਾ ਹੈ। ਕਰੋ ਅਰਦਾਸ ਪਾਤਸ਼ਾਹ ਜੀ ਦੇ ਚਰਨਾਂ 'ਚ, ਪਾਤਸ਼ਾਹ ਕਿਰਪਾ ਕਰਿਓ। ਹਮ ਔਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਵਿਖੇ ਵਿਖਾਹੀ। ਅਸੀਂ ਔਗਣਾਂ ਦੇ ਭਰੇ ਹੋਏ ਹਾਂ, ਸਾਡੇ ਵਿੱਚ ਕੋਈ ਗੁਣ ਨਹੀਂ, ਤੇ ਸਾਡੇ ਸਾਹਮਣੇ ਵਾਲੇ 'ਚ ਸਾਰੇ ਗੁਣ। ਕਿਰਪਾ ਕਰੋ, ਸਾਰਿਆਂ ਨੂੰ ਸੁਮੱਤ ਬਖਸ਼ੋ, ਸਾਨੂੰ ਵੀ ਸੁਮੱਤ ਬਖਸ਼ੋ ਤੇ ਸਾਡੇ ਸਾਹਮਣੇ ਵਾਲਿਆਂ ਨੂੰ ਵੀ ਸੁਮੱਤ ਬਖਸ਼ੋ। ਜਦੋਂ ਇਸ ਤਰ੍ਹਾਂ ਦਾ ਜੀਵਨ ਬਣ ਜਾਊਗਾ ਤੇ ਗੁਰੂ ਕੀਆਂ ਬਖਸ਼ਿਸ਼ਾਂ ਸਾਡੀ ਝੋਲੀ ਵਿੱਚ ਹੋਣਗੀਆਂ। ਅਰਦਾਸ ਕਰੋ, ਪਾਤਸ਼ਾਹ ਕਿਰਪਾ ਕਰਿਓ, ਅਸੀਂ ਔਗਣਾਂ ਦੇ ਭਰੇ ਹੋਏ ਤੁਹਾਡੇ ਚਰਨਾਂ 'ਚ ਆਏ ਹਾਂ, ਤੁਸੀਂ ਗੁਣਾਂ ਨਾਲ ਭਰ ਦਿਓ, ਤੁਸੀਂ ਬਖਸ਼ਣ ਤੋਂ ਬਖਸ਼ਿਸ਼ ਕਰ ਦਿਓ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ।